ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, Dhillon Farm house। ਅੱਜ ਸਵੇਰੇ ਸਵੇਰੇ ਮੰਮਾ ਲੱਗ ਗਏ ਕੱਪੜੇ ਧੋਣ ਆਪਾਂ।
ਤੇ ਮੈਂ ਵਧੀਆ ਪੱਗਾਂ ਪਈਆਂ ਨੇ, ਮੈਂ ਕਿਹਾ ਚਲ ਧੋ ਕੇ ਰੱਖ ਦੂੰ।
ਹੂੰ। ਹਾਂ, ਉਹ ਵੀ ਸੂਟ ਵੀ ਧੋ ਲਏ ਹਨਾ ਸਾਰੇ ਈਜ਼ੀ ਚ। ਇੱਕ ਨਾ ਹੋਰ ਕੁੜਤਾ ਪਜਾਮਾ ਵਾਈਟ ਪਿਆ।
ਉਹ ਤਾਂ ਕੱਲ
ਕੋਈ ਨਾ, ਨਹੀਂ ਮੈਂ ਧਵਾਉਂਦੀ ਆ ਬਸ, ਮੈਂ ਵੀ ਅੰਦਰੋਂ।
ਸਾਜਰੇ ਧੋਤਾ ਜਾਂਦਾ, ਉਹ ਕੱਲਾ ਕੱਲਾ ਧੋਣਾ ਸਮਾਨ
ਹੂੰ। ਸਹੀ ਗੱਲ ਹੈ ਜੀ।
ਖਾਸੇ ਕੱਪੜੇ ਔਖਾ ਹੋ।
ਔਰ ਇਹ ਵੀ ਤਾਂ ਖਾਸੇ ਨੀ, ਪੱਗਾਂ ਹਜੇ ਕਿੰਨੀਆਂ ਪਈਆਂ ਨੇ।
ਉਹ ਖਾਨੇ ਜਿਹੇ ਖਾਲੀ ਕਰੇ।
ਅੱਛਾ, ਚਲੋ ਵਧੀਆ। ਤੇ ਮੇਰਾ ਅੰਦਰੋਂ ਵੀ ਬਸ ਕੂੜਾ ਚੱਕਣਾ ਰਹਿ ਗਿਆ, ਬਾਕੀ ਤਾਂ ਕੰਮ ਸਾਰੇ ਹੋ ਗਏ। ਧੁੱਪ ਇੰਨੀ ਨਿਕਲੀ ਆਈ। ਖਿੱਚਦਾ ਜੀ। ਹਾਂ, ਰਾਤੀ ਮਸ਼ੀਨ 'ਚ ਪਾਤੇ ਸੀ ਕੱਪੜੇ ਇਹ।
ਕੱਪੜੇ ਧੋਏ ਗਏ ਆਪਣੇ, ਬਸ ਸੁਕਾ ਕੇ ਉੱਥੇ ਪਾ ਦੇਣੇ ਨੇ ਹੁਣ।
ਹਾਂਜੀ।
ਪੱਗਾਂ ਹੀ ਤੇ ਆ, ਤਿੰਨ ਚਾਰ ਸੂਟ ਸੀਗੇ।
ਹੂੰ ਹੂੰ। ਉੱਪਰ ਪਤਾ ਨਹੀਂ ਕੀ ਕਰਦੇ ਨੇ ਜੀ ਅੰਮਾ ਜੀ।
ਉਹ ਸੀਮਿੰਟ ਲਾਣਾ ਚਿੱਟਾ।
ਓਕੇ। ਧੁੱਪ ਦੇਖੋ ਕਿੰਨੀ ਆ ਗਈ, ਹਜੇ 7:30 ਹੋਏ ਨੇ। ਬਾਕੀ ਕੰਮ ਆਪਾਂ ਨੇ ਅੰਦਰਲਾ ਵੀ ਸਾਰਾ ਖਤਮ ਕਰ ਲਿਆ। ਧੁੱਪ ਦੇਖੋ। ਲੋ ਜੀ, ਪੱਗਾਂ ਤਾਂ ਆਪਾਂ ਨੇ ਧੋ ਲਈਆਂ ਸਾਰੀਆਂ ਹੀ, ਸੁਕਾ ਵੀ ਲਈਆਂ। ਕੱਪੜਿਆਂ ਦਾ ਕੰਮ ਅੱਜ ਨਿਬੇੜ ਲਿਆ ਆਪਾਂ ਨੇ।
ਇਹ 3 ਵਜੇ ਉੱਠ ਕੇ ਫਿਰ ਮੈਂ 4 ਵਜੇ ਵੈਨ ਆ ਜਾਂਦੀ ਹੈ ਮੈਨੂੰ ਲੈਣ। ਫਿਰ 2 ਘੰਟੇ ਲੱਗਦੇ ਨੇ ਮੇਰੇ ਖਿਆਲ, 6 ਵਜੇ ਪਹੁੰਚਦੀ ਆ ਉਹ।
ਕੰਮ ਤੇ ਜਾਂਦੀ ਹੈ।
ਟਮਾਟਰ ਟਮੂਟਰ ਪੈਕਿੰਗ ਹੁੰਦੀ ਆ ਉੱਥੇ। ਫਿਰ ਸ਼ਾਮ ਨੂੰ ਆਉਂਦੀ ਆ 6 ਵਜੇ। ਉਹ 6 ਵਜੇ ਵੀਰ ਲੰਘ ਜਾਂਦਾ ਹੈ, 5:45 ਇਹ ਆਉਂਦੀ ਆ 6 ਵਜੇ। ਇਹ ਸਵੇਰੇ ਸਾਜਰੇ ਲੰਘ ਜਾਂਦੀ ਆ, ਉਹ ਸਵੇਰੇ ਆਉਂਦਾ। ਉਹ ਰਾਤ ਦੀ ਡਿਊਟੀ ਆ, ਇਹਦੀ ਦਿਨ ਦੀ ਡਿਊਟੀ।
ਇਹ ਵੀ ਦਿੰਦੀ।
ਐਵੇਂ ਉਹ ਵੀ ਭੈਣ ਦਾ ਫੋਨ ਆਇਆ ਸੀ ਵੀਰ ਉਹਦਾ ਇੱਥੇ ਖਰੋੜੇ ਵਾਲੀ ਭੂਆ ਜੀ ਦੀ ਕੁੜੀ ਦਾ।
ਠੀਕ ਆ।
ਕਹਿੰਦੀ ਉਹ ਵਿੱਕੀ ਆਉਂਦਾ ਹੁੰਦਾ ਏ, ਜਾਂਦਾ ਹੁੰਦਾ ਏ, ਖੁਸ਼ਪ੍ਰੀਤ ਆ ਪਤਾ ਨੀ ਉਹਦਾ ਨਾਮ, ਖੁਸ਼ਦੀਪ ਪਤਾ ਨੀ, ਉਹ ਕਹਿੰਦੀ ਆਉਂਦੀ ਹੁੰਦੀ ਆ, ਸੁਖਦੀਪ ਪਤਾ ਨੀ, ਹਾਂ। ਉਹ ਸ਼ਾਮ ਨੂੰ ਆਉਂਦੀ ਹੁੰਦੀ ਆ। ਮੁੰਡਾ ਇਹ 5:45 ਮੁੰਡਾ ਚਲੇ ਜਾਂਦਾ ਏ, ਉਹ 6 ਵਜੇ ਆਉਂਦੀ ਹੁੰਦੀ ਆ। ਕਹਿੰਦੀ
ਦਰਵਿੰਦਰ ਆ ਰਹੇ ਨੇ ਪਾਸ।
ਇਹ ਤਾਂ ਹੁਣ ਜਾਣਗੇ ਹਲੇ, ਅੱਜ ਜਾਣਗੇ, ਚਲੇ ਜਾਣਗੇ।
ਦੋਏ ਇਕੱਠੇ ਜਾਣਗੇ।
ਇਹ ਤਾਂ ਦੋਵੇਂ ਜਾਣਗੇ ਉੱਥੇ ਕੰਮ ਤੇ। ਪੱਖਾ ਨੀ ਤੂੰ।
ਵੇਖੋ, ਇਹ 2 ਨੰਬਰ ਤੇ ਚੱਲ ਰਿਹਾ ਤੇ 3 ਨੰਬਰ ਤੇ ਨਹੀਂ ਕਰ ਸਕਦੇ ਹੈਗੇ। ਮੈਂ ਬਾਹਰੋਂ ਆਈ ਸੀ ਅੰਦਰ ਵੀ ਮੈਨੂੰ ਏਸੀ ਦੀ ਹਵਾ ਮਿਲੂ ਹਨਾ, ਪੱਖਾ ਤੇਜ਼ ਚੱਲੂ।
ਹੂੰ।
ਮੈਂ ਤਾਂ ਚੰਗਾ ਤਾਂ ਬਾਹਰ ਹੀ ਉੱਤੇ ਬੈਠੀ ਸੀ ਜਾਂ ਗਰਮ ਹਵਾ ਹੀ ਵੱਜਦੀ ਸੀਗੀ, ਹਵਾ ਤਾਂ ਆਉਂਦੀ ਸੀਗੀ ਪੱਖੇ ਦੀ। ਹੁਣ ਸਾਡੀ ਬੀਬੀ ਸਾਨੂੰ ਪੱਖਾ ਨਹੀਂ ਚਲਾਉਣ ਦਿੰਦੀ, ਇੰਨਾ ਜ਼ੁਲਮ ਹੁੰਦਾ ਸਾਡੇ ਤੇ। ਇਹਨਾਂ ਨੂੰ ਪੁੱਛੋ ਵੀ ਇੱਕ ਨੰਬਰ ਵਧਾ ਕੇ ਕਿਆ ਘਟ ਜੂਗਾ।
ਇਹ ਪੱਖੇ ਤੇ ਕੋਈ ਬੰਦਾ ਆਰਾਮ ਨਾਲ ਸੁੰਮਰ ਲੂਗਾ, ਜਮੀ ਗਰਦ ਨਹੀਂ ਉੱਠਦੀ। ਸਾਡੇ ਵਾਲੇ ਕਮਰੇ 'ਚ ਨਾ, ਉਹ ਵਾਲੇ 'ਚ ਮੈਂ ਆਰਾਮ ਨਾਲ ਸੁੰਮਰ ਲੈਂਦੀ ਹੁੰਦੀ ਆ, ਪੱਖਾ 2 ਨੰਬਰ ਤੇ ਚੱਲ ਰਿਹਾ ਹੁੰਦਾ। ਇਹੋ ਜਿਹੇ ਹਾਲਾਤ ਨੇ।
ਕਿਹਦਾ ਸੂਟ ਹੈ ਇਹ?
ਇਹ ਮੰਮਾ ਦਾ ਸੂਟ ਹੈ ਜੀ। ਇਹਦਾ ਕੱਪੜਾ ਵਿਚਾਰਾ ਘੱਟ ਹੀ ਸੀਗਾ।
ਕਿਹਦੀ ਮੰਮਾ ਦਾ ਇਹ? ਇਹ ਨੀਤੂ ਦੀ ਮੰਮੀ ਦਾ ਸੂਟ ਆ ਇਹ।
ਇਹ ਪਟਿਆਲੇ ਵਾਲੀ ਮੰਮਾ ਦਾ ਸੂਟ ਆ। ਉਹਦਾ ਕੱਪੜਾ ਬਹੁਤ ਘੱਟ ਸੀਗਾ, ਬਹੁਤ ਔਖਾ ਸਟਿਚ ਕਰ ਰਹੇ ਹੈਗੇ।
ਬਹੁਤ ਗਰਮੀ ਆ ਬਾਹਰ, ਨਿਕਲਿਆ ਨਹੀਂ ਜਾਂਦਾ ਹੈਗਾ ਬਹੁਤ।
ਹੋਰ ਜੀ।
ਗਰਮੀ ਅੱਜ 45 ਡਿਗਰੀ ਆ।
ਬੱਲੇ, ਏਸੀ ਦੇਖੋ ਕਿਵੇਂ ਚੱਲ ਰਹੇ ਨੇ।
45 ਤਾਂ ਹੀ ਅੱਜ ਲੱਗ ਵੀ ਰਿਹਾ ਹੈ।
ਆਪਾਂ ਲਾਉਂਦੇ ਹੁਣ ਤੜਕਾ। ਸਾਬਤੀ ਮਸਰੀ ਦੀ ਦਾਲ ਬਣਾਈ ਆ। ਆ ਪਾਵਾਂਗੇ ਲਸਣ ਥੋੜ੍ਹਾ, ਇਹਨੂੰ ਥੋੜਾ ਪਹਿਲਾਂ ਭੁੰਨ ਲਾਂਗੇ। ਹਾਂ, ਗੁੰਨ ਲਿਆ ਆਟਾ, ਇਹ ਨੀਤੂ ਨੇ ਗੁੰਨ ਕੇ ਦਿੱਤਾ। ਜੀਰਾ, ਉਹ ਦੂਜਾ ਮਸਾਲਾ ਤਾਂ ਨਹੀਂ ਹੈਗਾ ਹੁਣ?
ਨਹੀਂ, ਉਹ ਖੋਲਣੇ ਵਾਲਾ ਮੈਂ ਖੋਲਾਂਗੀ।
ਬਹੁਤ ਗਰਮੀ ਵੀ ਬਹੁਤ ਆ ਮਸਾਲਿਆਂ ਨਾਲ।
ਹੂੰ।
ਹਲਦੀ ਦਾਲ ਕਿੰਨਾ ਚਿਰ ਹੋ ਗਿਆ ਹੁਣ ਆਪਾਂ ਨੂੰ ਬਣਾਈ ਨਹੀਂ।
ਹੂੰ। ਗੁਰਵਿੰਦਰ ਵੀਰ ਨੂੰ ਵੀ ਵਧੀਆ ਲੱਗਣ ਲੱਗ ਗਈ ਸੀ, ਹੁਣ ਤਾਂ ਇਹ ਖਾ ਲੈਂਦਾ ਸੀਗਾ ਚੂਰ ਕੇ ਰੋਟੀ।
ਉਹ ਨਹੀਂ ਤੇ ਖਾਂਦਾ, ਚੂਰ ਕੇ ਖਾਣਾ।
ਹਾਂ, ਚੂਰ ਕੇ ਖਾਣ ਲੱਗ ਗਿਆ ਤਾਂ ਹੁਣ।
ਇਹਦਾ ਬਣੀ ਪਈ ਆ ਸਾਬਤੀ ਮਸਰੀ। ਆ ਚੱਕੀ ਮਾੜਾ ਪਾਉਣਾ ਆ।
ਹਾਂਜੀ, ਮੈਂ ਚੱਕਦੀ ਆ ਇਹ।
ਗਰਮੀ ਬਹੁਤ ਆ।
ਬਹੁਤ ਜ਼ਿਆਦੇ ਆ ਜੀ।
ਹੁਣ ਪਾਣੇ ਗੰਢੇ। ਚੁੱਲ੍ਹੇ ਤੇ ਤਾਂ ਹੁਣ ਬਣਦਾ ਹੀ ਨਹੀਂ, ਬਹੁਤ ਗਰਮੀ ਲੱਗਦੀ ਆ।
ਗਰਮੀ ਬਹੁਤ ਜ਼ਿਆਦੇ ਆ।
ਸਿਆਲਾਂ 'ਚ ਠੀਕ ਰਹਿੰਦਾ ਅਗਲਾ, ਠੰਡ ਜਿਹੀ 'ਚ।
ਹੂੰ।
ਮੀਂਹ ਮੂੰਹ ਪੈ ਜਾਵੇ ਫੇਰ ਵੀ ਠੀਕ ਆ।
ਹੂੰ।
ਬਸ ਤਿੰਨ ਚਾਰ ਕੁ ਜਣੇ ਰਹਿ ਗਏ।
ਚਾਰ ਜਾਣੇ।
ਚਾਰ ਜਣੇ, ਬੀਬੀ ਤਾਂ ਬੈਠੀ ਰਹਿੰਦੀ ਹੈ ਚੱਲ ਅੰਦਰ ਹਨਾ। ਕਈ ਵਾਰ ਹੌਲ ਚ ਕੱਢ ਦਿੰਦੇ, ਕਈ ਵਾਰ ਵੀ ਚੱਲ ਬੱਚਿਆਂ ਨਾਲ ਚੱਲ ਕੁਛ ਬਣ ਗਿਆ।
ਸਹੀ ਗੱਲ ਹੈ ਜੀ। ਲੋ ਜੀ, ਆਪਣਾ ਤੜਕਾ ਤਾਂ ਭੁੰਨਿਆ ਗਿਆ ਤੇ ਬਸ, ਹਾਂਜੀ, ਪਾਤੇ ਜੀ। ਤੇ ਹੁਣ ਬਸ ਆਪਾਂ ਇਹਨੂੰ ਪਾਉਂਦੇ ਹਾਂ। ਬਣਾ ਲਓ ਬਸ। ਵੀ ਲੋ ਜੀ, ਬਣਾ ਕੇ ਆ ਜੀ, ਫਿਰ ਫਿਰ ਖਾਂਦੇ ਹੋਏ ਬਣਾਵਾਂਗੇ ਰਾਤ ਨੂੰ, ਫਿਰ ਆਪਣੀ ਇਹ ਵੀਡੀਓ ਐਂਡ ਕਰ ਦਾਂਗੇ ਆਪਾਂ ਖਾਣ ਟਾਈਮ।
ਆਹ ਬਣ ਗਈ ਦਾਲ, ਤੜਕਾ ਲੱਗ ਗਿਆ ਆਪਣਾ। ਹੁਣ ਬਣਾਵਾਂਗੇ ਰੋਟੀ।
ਇਹ ਨਾ ਮਿਸਤਰੀਆਂ ਦੀ ਅਣਗਹਿਲੀ, ਬੀਮ ਪੋਲਾ ਰੱਖ ਕੇ ਸਰੀਏ ਨੂੰ ਪਾਣੀ ਲੱਗ ਗਿਆ, ਉਹ ਫੁੱਲ ਗਿਆ, ਉਹਨੇ ਬੀਮ ਪਾੜਤਾ। ਹੁਣ ਉਹਨੇ ਤੇ ਰਿਪੇਅਰ ਹੋ ਰਹੀ। ਮਿਹਨਤ।
ਹੁਣ ਇਹਨੂੰ ਦੁਬਾਰਾ ਲਾਣਾ।
ਹਾਂ, ਹਾਂ।
ਤੇ ਨਹੀਂ ਜੇ ਮੀਂਹ ਆਇਆ ਚੋਣ ਲੱਗ ਜਾਂਦੇ ਨੇ, ਹਨੀ?
ਚੋਣ ਕੀ, ਥੱਲੇ ਲਾਇਆ ਤਾਂ ਲੈਂਟਰ ਕਮਜ਼ੋਰ ਹੋਈ ਜਾਂਦਾ। ਇੱਕ ਉੱਥੇ ਵੀ ਚੱਲੂ ਸੇਵਾ ਚਿੱਟਾ ਸੀਮੈਂਟ ਦੀ।
ਫਿਰ ਉਹ ਪੱਖੇ ਦਾ ਕੋਈ ਫਰਕ ਨਹੀਂ ਪਿਆ ਹੈ?
ਨਾ, ਜਮਾ ਹੀ ਨਹੀਂ ਪਿਆ।
ਕਿੰਨੀਆਂ ਨੇ?
ਉਹਨੇ ਨੌ।
ਸਗੋਂ ਵੱਧ ਨੇ, ਹਨੀ?
ਨਾ, ਇੰਨੀਆਂ ਵੀ ਕੱਢਦਾ।
ਸੱਤ ਅੱਠ ਕਹਿੰਦੇ ਨੇ ਨਾਲੇ।
ਉਹਨਾਂ ਪਹਿਲਾਂ ਹੀ ਬੰਦ ਕਰ ਦਿੰਦੇ। ਉੱਪਰੋਂ ਪਾਈਪ ਆਈ ਜਾਂਦਾ, ਥੱਲੇ ਰੋਡ ਪਈ ਜਾਂਦਾ।
ਆਹ ਤੇ ਇੱਥੇ ਕੂਲਰ ਦਾ ਪਾਣੀ ਆਪਣੇ ਆਪ ਹੀ ਪਈ ਜਾਂਦਾ, ਦੇਖੋ। ਇੱਥੋਂ ਆਹ ਪਾਈਪ ਜਾ ਰਿਹਾ, ਪਾਣਾ ਨਹੀਂ ਪੈਂਦਾ।
ਆਹ ਹੁਣ ਵੀ ਮੈਂ ਇੱਥੋਂ ਯੂਜ਼ ਕਰਦਾ।
ਭਰਿਆ ਪਿਆ ਹਨੀ, ਐਵੇਂ ਤੁਪਕਾ ਤੁਪਕਾ ਗਿਰੀ ਜਾਂਦਾ ਹਨੀ।
ਹਾਂ, ਜਾਣੀ ਜੇ ਚੇਂਜ ਚੂੰਜ ਕਰਨਾ ਪਵੇ ਫੇਰ ਇਹਨੂੰ ਬੰਨ੍ਹਣਾ ਪਊਗਾ ਉੱਪਰ।
ਫੇਰ?
ਆਹ ਦੇਖ, ਹੁਣ ਨਿਕਲਣ ਲੱਗ ਗਿਆ ਨਾ ਪਾਣੀ।
ਹੁਣ ਇੱਥੇ ਆਹ ਪੁਆਇੰਟ ਲਾਇਆ ਵਾ ਇਹਨੇ, ਆਹ ਪਾਈਪ ਜਾ ਰਹੀ ਹੈ। ਦੇਖੋ ਕਿੱਡਾ ਬੜਾ ਪਾਈਪ ਪਾਇਆ।
ਤੇ ਪਾਣੀ ਬਾਲਟੀਆਂ ਕੌਣ ਪਾਉਂਦਾ ਇੱਥੇ?
ਸਹੀ ਬਾਤ ਹੈ, ਨਹੀਂ ਰੋਜ਼ ਬਾਲਟੀਆਂ ਚੱਕਣੀਆਂ ਪੈਂਦੀਆਂ। ਆਹ ਟੂਟੀ 'ਚ ਪਾਣੀ ਬੰਦ ਹੋ ਗਿਆ। ਇੱਥੇ ਕਿਹੜਾ ਕੋਈ ਵਰਤਦਾ ਇੰਨਾ। ਆਹ ਇੱਥੇ ਨੂੰ ਜਾ ਰਿਹਾ। ਆਹ ਪਾਈਪ ਨੂੰ ਜਾ ਕੇ ਪਾਣੀ ਉਹ ਕੂਲਰ ਚ ਨੂੰ ਚਾ।
ਲਓ ਜੀ, ਸਵੇਰ ਦਾ ਟਾਈਮ ਆ, ਚਾਹ ਪਾਣੀ ਪੀ ਲਈ।
ਕਿੰਨਾ ਟਾਈਮ ਹੋ ਗਿਆ?
6:30 ਹੋਏ ਨੇ ਮੈਨੂੰ ਲੱਗਦਾ, ਮੈਂ ਦੇਖਾਂ, 6:30 ਹੋਏ ਨੇ।
ਹਾਂ, ਅੱਜ ਤਾਂ ਕੁਛ ਮਾੜਾ ਨਰਮ ਲੱਗਦਾ ਮੈਨੂੰ ਕੰਮ ਧੁੱਪ ਦਾ।
6:35 ਹੋ ਗਏ। ਉਹ ਕੂਲਰ ਨਾ ਧੁੱਪ 'ਚ ਉਹ ਹੋ ਜੂ ਖਰਾਬ, ਉਹਨੂੰ ਰੱਖ ਦੋ ਚੱਕ ਕੇ।
ਉਹ ਹੁਣ ਰਾਤ ਧੁੱਪ ਤਾਂ ਆਈ ਨਹੀਂ ਅਜੇ ਉਹਨੂੰ, 10-11 ਵਜੇ ਤੋਂ ਬਾਅਦ ਆਊ। ਮੈਂ ਤੂੰ ਸੁੱਤੇ ਪਏ ਤੀ, ਮੈਂ ਉੱਪਰ ਕੰਮ ਵੀ ਕਰਿਆ ਆਂਦਾ।
ਹਾਂ।
ਆਪਾਂ ਅੱਜ ਕਿੱਥੇ ਜਾ ਰਹੇ ਹਾਂ? ਪਟਿਆਲੇ।
ਪਟਿਆਲੇ ਨਹੀਂ, ਰਖੜੇ।
ਬਾਅਦ ਚ
ਫੇਰ ਪਟਿਆਲੇ।
ਪਟਿਆਲੇ ਕੀ ਲੈ ਕੇ ਆਉਣਾ ਦੇਖਦੇ ਹਾਂ ਹਲੇ ਹਨਾ। ਉਹੀ ਘੁੰਮਣ।
ਮੈਂ ਕਿਉਂ ਬਾਹਰ ਨਿਕਲਣ ਨੂੰ ਤਾਂ ਜੀ ਨਹੀਂ ਕਰਦਾ।
ਨਬੂ ਆ ਰਹੀ ਆ ਹਨੀ, ਨਬੂ ਆਪਣੇ ਨਾਨਕੇ ਗਈ ਵੀ। ਗਰਮੀ ਬਹੁਤ ਜ਼ਿਆਦਾ। ਨਬੂ ਆਪਣੇ ਨਾਨਕੇ ਗਈ ਵੀ ਸੀ, ਹੁਣ ਉਹ ਆਪਣੇ ਨਾਨਕਿਆਂ ਤੋਂ ਆ ਰਹੀ ਹੈ। ਪਰਸੋਂ ਹੀ ਗਈ ਸੀ, ਹਲੇ ਉਹਦਾ ਜੀ ਨਹੀਂ ਲੱਗਿਆ ਉੱਥੇ ਜਾ ਕੇ। ਹੁਣ ਉੱਥੋਂ ਬੱਸ ਉਤਰੂਗੀ, ਉੱਥੋਂ ਬੱਸ ਤੋਂ ਬਸ ਲੈ ਕੇ ਆਣੀ ਅਸੀਂ ਨੇ। ਖਬਰ ਲੰਘ ਹੋਵੇ ਬੱਸ, ਸਿੱਧੂ ਵਾਲਾ ਆ ਗਈ ਸੀ।
ਨਾ ਨਾ, ਇੰਨੀ ਛੇਤੀ ਥੋੜਾ ਨਿਕਲੂ।
ਨਬੂ ਆ ਗਈ ਆਪਣੇ ਨਾਨਕਿਆਂ ਤੋਂ, ਆ ਜਾਂਦੀ ਆ। ਕਹਿੰਦੀ ਮਾਪੇ ਗਈਆਂ। ਨਬੂ ਕਿੱਥੇ ਗਈ ਸੀ?
ਨਾਨਕੇ।
ਕਦ? ਪਰਸੋਂ। ਜੀ ਨੀ ਲੱਗਿਆ ਪੁੱਤ?
ਰਾਤ ਰੋ ਵੀ ਲਈ ਇੱਧਰ ਤਾਂ ਮੈਂ ਉੱਥੇ ਹੀ ਠੀਕ ਸੀ ਵੀ ਖਾਸੀ ਤੂੰ 15 ਦਿਨ 15 ਦਿਨ ਦੀ ਛੁੱਟੀ ਕੱਟ ਕੇ ਆਈ ਆ।
ਹਾਂ, ਹੁਣ ਇੱਥੇ ਹਾਂ ਛੁੱਟੀ ਕੱਟ ਕੇ ਆਈ ਆ। ਹਾਂ,
ਉਹਦੇ ਉਰੇ ਜਸਰਾਜ ਨਾਲ ਲੜ ਕੇ ਕਰਦੀ।
ਕੀ ਆ, ਗੱਡੀ ਸਾਫ਼ ਕਰ
ਮੋਟਰ ਕਿੰਨੇ ਲਾਈ ਵੀ ਅੰਦਰ 1500।
ਆ ਚਲਾ ਕੇ ਆਇਆ ਵਾ।
ਵੈਕਿਊਮ ਕਲੀਨਰ ਪਹਿਲਾਂ ਹੈਗਾ ਸੀ, ਖਰਾਬ ਹੋ ਗਿਆ
ਉਹ ਹਾਂ ਹਾਂ, ਤੇਰੀ ਮਰਜ਼ੀ ਬਸ ਜਾਂ ਚਲਾ ਕੇ ਕਿਲੋ ਦਾ ਪਾਣੀ। ਉਹ ਫਿਰ ਗਾਸ ਤੇ ਲੱਗ ਜਾਣਾ ਜੀ, ਘੁੰਮ ਘੁੰਮ ਜਾਂਦੇ ਆ।
ਕਾਫੀ ਵੱਡਾ ਹੁਣ ਇਹਦੇ ਨਾਲੋਂ ਵੱਡਾ ਨਾ ਉਹ ਹਨਾ, ਇਹਦੇ ਨਾਲੋਂ ਬੜਾ ਆਪਣੇ ਜਾਏ।
ਹੈਂ
ਨਬੂ ਤਾਂ ਆਪਣੇ ਨਾਨਕੇ ਹੁਣ ਪਰਸੋਂ ਗਈ ਤੇ ਇਹ ਕੀ ਆ,
ਹੈਂ
ਉਵੇਂ ਹੀ ਆ ਵਿੱਚ। ਵਧੀਆ ਚੱਲੂਗਾ ਇਹ, ਵਧੀਆ ਚੱਲੂ।
ਹੈਂ ਛੋਟਾ ਲਾ।
ਉਹ ਜਾਣੀ ਥੋੜਾ ਜ਼ਿਆਦਾ ਵੱਡਾ ਸੀ।
ਹਾਂ, ਉਹ ਆਪਣੇ ਕੋਲ ਬੜਾ ਸਾਈਜ਼ ਹੈ ਤਾਂ।
ਉਹਨੂੰ ਕਿੰਨਾ ਚਿਰ ਹੋ ਗਿਆ ਉਹਨੂੰ ਆ। ਵਧੀਆ ਏ।
ਪਹਿਲਾਂ ਤਾਂ ਮੋਟਰਾਂ ਬਹੁਤ ਛੋਟੇ ਹੁੰਦੇ ਸੀ, ਹੁਣ ਤਾਂ ਮੋਟਰ ਬਹੁਤ ਵੱਡੀ ਹੈ ਜੀ।
ਨੌ
1500 ਵਾਟ ਤਾਂ ਆਈ ਹੋਣੀ ਪਹਿਲਾਂ।
ਇੱਕ ਆਹ ਛੋਟਾ ਹੈ।
ਨਾ ਲੁਧਿਆਣੇ ਆਵੇ ਚਾਹੇ ਕਿਤੋਂ ਆਵੇ, 1200 ਵਾਟ ਦੀ ਮੋਟਰ।
1100। 1112।
ਉਹ ਲਿਖਿਆ ਤਾਂ ਹੈ ਉਹਨਾਂ ਨੇ ਮੇਰੇ ਖਿਆਲ
ਇਹ ਤਾਂ ਹੁਣ 1508 ਕਲੀਅਰ ਲਿਖਿਆ ਹੁੰਦਾ।
ਨਾ।
साइज तो मैं क्या कर सकता। इसमें क्रीम कलर भी ਮਿਲ ਜੂਗਾ ਜੀ ਜਿਹੜਾ ਤੁਹਾਨੂੰ।
ਹੋਰ ਮੈਡਮ ਤੁਹਾਡੇ ਵਾਸਤੇ ਨਾ
ਬੈਠੋ, ਅੱਛਾ ਰੱਖਣਾ ਨਵਾਂ ਦਿਖਾਓ। ਹਾਂਜੀ।
ਬੰਦ ਲੈਣੀ ਆ।
ਨਹੀਂ, 12 95 ਦਾ ਤੁਹਾਨੂੰ ਲੈਸ ਕਰਕੇ ਤੁਹਾਨੂੰ 1000 ਦੇ ਦਾਂਗੇ।
ਹੂੰ।
ਦੇ ਦੇ ਪਸੰਦ ਆ, ਵੀ ਵਧੀਆ ਨੇ, ਬਹੁਤ ਵਧੀਆ ਨੇ।
1200, 1100, 700, 1800, 300 ਉਹਦਾ ਦੇ ਦਿਓ, ਠੀਕ ਹੈ?
ਸਟਾਲ ਚੱਲ ਰਿਹਾ ਸੀ।
2100 ਰੁਪਏ ਉਹਦਾ ਮੈਂ ਦੇ ਕਰ ਦਿੰਦਾ। ਇੱਕ ਦਾ ਮੈਂ ਪੈਂਡਿੰਗ ਕਰ ਦਿੰਦਾ, ਜੇ ਤੁਹਾਨੂੰ ਲੱਗਿਆ ਵੀ ਠੀਕ ਹੈ।
ਇੱਕ ਇਹ ਕਲਰ ਵੀ ਹੈ ਬਲੈਕ।
ਲੈਦਰ ਆ ਇਹ ਕੀ ਉਹ ਸਿੰਥੈਟਿਕ?
ਨਹੀਂ, ਲੈਦਰ ਨਹੀਂ ਹੁੰਦਾ ਸੀ, ਪਾਣੀ ਵਗੈਰਾ ਚ ਨਹੀਂ ਪਾ ਸਕਦੇ ਫਿਰ ਤੁਸੀਂ।
ਪਾਣੀ ਚ ਨਹੀਂ ਪੈਣੀ।
ਪਾਣੀ ਚ ਖਰਾਬ ਹੋਈ।
ਹਾਂਜੀ, ਇੱਕ ਆਹ ਪਾਣੀ ਵਾਲਾ ਤਾਂ ਤੁਸੀਂ ਲੈ ਲਿਆ, ਉਹ ਪੈਣੇ ਪਾਣੀ ਚ ਵੀ। ਇਹ ਤਾਂ ਤੁਸੀਂ ਨਾਰਮਲ ਮਾਰਕੀਟ ਵਗੈਰਾ ਜੇ ਬਾਹਰ ਘੁੰਮ ਜਾਣਾ ਹੁੰਦਾ, ਉੱਦਾਂ ਪਾ
ਹੂੰ।
ਉਹ ਦੂਜੀ ਦਿਖਾਇਆ ਨਾਲ ਦੀ।
ਸਕਦੇ।
ਹੂੰ।
ਜਿਵੇਂ ਤੁਸੀਂ ਬਾਹਰ ਨਿਕਲਦੇ ਹੋ।
ਛੋਟੀ ਤਾਂ ਨਹੀਂ ਹੈ?
ਥੋੜੀ ਛੋਟੀ ਲੱਗਦੀ ਹੈ।
ਛੋਟੇ ਬੜਾ ਦੇ ਦੇਣਾ ਜੀ।
ਤੇ ਬੜਾ ਤੂੰ
ਉਸ 10 ਨੰਬਰ।
ਬੜਾ ਤੂੰ ਹੋਰ
ਥੋੜਾ ਖੁੱਲ ਵੀ ਜਾਊਗਾ, ਪੈਰ ਦਾ ਸ਼ੇਪ ਲੂਗਾ ਜੀ, ਨਵਾਂ ਫਰੈਸ਼ ਮਾਲ ਹੈ, ਉਹਦਾ ਕਰਕੇ ਲੱਗਦਾ ਥੋੜਾ। ਉਸ ਸਾਈਜ਼ ਤਾਂ ਜੀ ਸਹੀ ਹੈ ਤੁਹਾਡੇ।
ਹੂੰ।
ਥੋੜਾ ਖੁੱਲ ਜਾਊਗਾ ਨਾ ਆਫਟਰ ਯੂਜ਼ ਤੋਂ ਬਾਅਦ ਸਭ। ਜਦ ਤੁਸੀਂ ਪਾਓ।
ਇੱਕ ਕਾਹ ਨੰਬਰ ਆ ਇਹ?
10 ਨੰਬਰ ਹੈ।
10 ਨੰਬਰ ਆ?
ਹਾਂਜੀ।
ਇਹ ਵੀ ਇਹੀ ਆ।
ਹਾਂਜੀ।
ਪਿੱਛੇ ਅੱਡੀ ਨਹੀਂ ਰਹੇ
ਉਹਦੇ ਚ ਦਿਖਾਵਾਂ ਜੀ ਬਲੈਕ?
ਨਾ, ਠੀਕ ਹੈ।
ਹੈ।
ਉਹਦੇ ਚ ਦਿਖਾਵਾਂ ਬਲੈਕ?
ਦਿਖਾਈ ਆ ਪਿੱਛੇ ਚੱਕੀ ਮੂਹਰੇ ਮੇਰੇ।
ਹਾਂਜੀ।
ਪੂਰਾ ਪੂਰਾ ਜਿਹਾ ਹੀ ਆ। ਵੈਸੇ ਠੀਕ ਲੱਗਦਾ ਉਹ ਤੁਰੇ ਤੇ ਠੀਕ ਆ ਜਾਂਦਾ ਨਾ। ਤੁਰ ਕੇ ਤੁਰੀ ਮਾੜਾ ਜਿਹਾ।
ਲਓ, ਮੈਂ ਇੱਕ ਨੰਬਰ ਵੱਡਾ ਲਿਆ ਆਇਆ ਜੀ।
ਹਾਂ, ਦੇਖੀ ਹੋਵੇ ਚੀਜ਼ ਇਹੀ ਸੇਮ। ਜੁੱਤੀਆਂ ਦਾ ਹੀ ਹੁੰਦਾ ਵਾ।
ਵਧੀਆ ਨੇ, ਸੌਫਟ ਪਈ ਹੈ।
ਇਹ ਜਿਹੜੀ ਚੀਜ਼ ਪਸੰਦ ਆਉਂਦੀ ਆ, ਉਹਦਾ ਰੰਗ ਦੂਆ ਲਿਆ ਕੇ ਦੇ ਦਿੰਦੇ ਆ ਬੜੀ ਜਾਏ
ਹੂੰ। ਆਹ ਵੀ
ਹੈ।
ਲਿਆ ਲਾ।
ਹੂੰ।
ਇਹ ਜਿਹੇ ਵਧੀਆ ਨੇ।
11 ਤੋਂ ਜ਼ਿਆਦਾ ਵੱਡਾ ਹੈ। ਆਹ ਦੇਖ ਲਓ ਪਾ ਕੇ ਪਹਿਲੇ ਤਾਂ। ऐसे वो साइज में तो सही।
ਚੀਜ਼ ਉਹੀ ਆ। ਕਿੰਨਾ ਇਹ?
ये 12 है।
ਦੇਖੀ ਪਾ ਕੇ। ਨਹੀਂ।
एक वो ठीक है। उससे 11,
ਨਾ, ਠੀਕ ਹੈ।
ਹੈਂ, ਉਹੀ ਠੀਕ ਆ।
क्योंकि आफ्टर यूज के बाद खोलोगे जो ਤੁਹਾਨੂੰ 11 भी दे दो, आफ्टर यूज के बाद फिर ज़्यादा खुल।
ਸਰ ਚਾਬੀ।
ਕਈ ਜੁੱਤੀਆਂ ਲੈ ਗਏ ਤੁਹਾਡੇ ਇੱਥੋਂ ਅਸੀਂ।
ਠੀਕ ਹੈ ਜੀ, ਧੰਨਵਾਦ ਜੀ। ਰੇਂਜ 'ਚ ਵੀ ਇੱਕ ਦੇਖ ਲਓ ਜੀ, ਦੇਖੋ।
ਪਰ ਮੈਂ ਲੈ ਕੇ ਗਿਆ ਸੀ, ਮੇਰੇ ਫਿਰ ਅੱਡੀ ਪ੍ਰੋਬਲਮ ਆ ਗਈ, ਮੈਂ ਨਹੀਂ ਮੁੜ
ਪੈਰ ਤੇ ਪਾ ਦੇਖੋ, ਪਿੱਲੋ ਪਿਆ ਤੁਹਾਨੂੰ। ਸੌਫਟ ਬਹੁਤ ਹੈ, ਪੈਰ ਪੂਰ ਨਹੀਂ ਦੁਖਣਗੇ ਤੁਹਾਡੇ ਨੂੰ। ਇੱਕ ਗ੍ਰਿਪ ਬਣਾ ਦਿੰਦਾ, ਇਹਦੀ ਖਾਸੀਅਤ ਹੈ।
ਨਹੀਂ,
ਹਲੋ ਦੋਨੋਂ ਪੈਰ ਪਾ ਕੇ ਫਿਰ ਕੇ ਦੇਖੋ।
ਫਲੈਟ ਚਾਹੀਦੀ ਆ ਥੱਲਿਓਂ।
ਬਿਲਕੁਲ ਫਲੈਟ ਹੈ, ਦੇਖੋ ਤੁਸੀਂ। ਅੱਡੀ ਕਿਤੇ ਆਉਂਦੇ ਸਰ, ਪੰਜੇ ਪੁੰਜੇ ਨਾਲ ਲਿਬੜਾ ਨਹੀਂ, ਪਹੁੰਚੇ ਪਹੁੰਚੇ ਤੋਂ ਜਿਵੇਂ ਥੱਲੋਂ ਵਧੀਆ ਸੇਫ ਰੱਖਦਾ ਪੈਰ।
ਲਓ ਜੀ, ਚੱਲੇ ਸੀ ਬੂਟ ਲੈ ਕੇ, ਲੈਣ ਆਏ ਦੀ ਪੈਪ ਲੈ ਲੈ ਵੜੇ ਜੁੱਤੀਆਂ ਚ। ਐ ਨਹੀਂ ਖੁੱਲਦੀ, ਇਹਨੂੰ ਦੱਬੋ ਆਏ ਐ। ਚਲੋ, ਇੱਕ ਬਟੂਆ ਔਖਾ ਕਰਦਾ ਗੱਡੀ ਦੇ ਵਿੱਚ। ਵਾਹਿਗੁਰੂ। ਲਓ ਜੀ, ਹੁਣ ਚੱਲੇ ਅਸੀਂ।
ਆ ਲੈ ਕੇ ਆਈ ਆ ਮੈਂ ਆਪਣੇ ਵਾਸਤੇ। ਸੌਫਟ ਪਈ ਆ।
ਹੂੰ।
22 ਨੰਬਰ ਫਾਟਕ ਤੋਂ। ਆ ਮੈਂ ਘਰ ਪਾਉਣ ਨੂੰ ਲੈ ਕੇ ਆਈ ਹਾਂ। ਵਧੀਆ ਚੱਪਲ।
ਹਾਂ, ਇਹ ਵਧੀਆ ਚੱਪਲ ਹੈ।
ਹੈ ਨਹੀਂ ਤੇ ਘਸੀਆਂ ਪਈਆਂ ਨੇ।
ਹੂੰ। ਫੈਬਰਿਕ ਵੀ ਵਧੀਆ ਹੈ।
ਇਹ ਕਿਸੇ ਬੰਦੇ ਵਾਸਤੇ ਲੈ ਕੇ ਆਈ ਮੈਂ, ਜਿਹੜਾ ਜ਼ਿਆਦਾ ਸਭ ਤੋਂ ਫੋਨ ਦੇਖਦਾ।
ਚੱਪਲਾਂ ਤਾਂ ਇੰਨੀਆਂ ਪਈਆਂ ਨੇ।
ਪਾਉਂਦੀ ਤਾਂ ਹੈ ਨਹੀਂ, ਉਹ ਪਾਈ ਫਿਰਦੀ ਆ ਸੜੀਆਂ ਗੁਲੀਆਂ, ਉਹ ਪਤਾ ਨਹੀਂ ਕਿਹਦੀਆਂ ਘੜੀਸੀ ਫਿਰਦੀ ਆ। ਕਦੇ ਸਹੀ ਤਾਂ ਦੇਖਿਆ ਨਹੀਂ ਮੈਂ। ਹੁਣ ਇਹ ਚ ਪੈਰ ਨਹੀਂ ਕਾਲੇ ਹੋਣੇ ਚਾਹੀਦੇ।
ਓਕੇ। ਆ ਘੈਂਟ ਆ ਵਾਲੀ ਚੱਪਲ, ਆਹ ਵਾਲੀ ਬਲੈਕ ਵਾਲੀ ਦਿਖਾਇਓ।
ਆ ਚੱਪਲ ਹੈਗੀ ਆ 700 ਦੀ। ਅਰੇ ਆ ਕਿੰਨੇ ਦੀ? 799। ਆ ਚੱਪਲ ਹੈਗੀ ਆ 200।
ਕਿਹੜੀ ਹੈ? 200 ਦੀ ਹੈ?
ਇਹ ਹੈਗੀ ਆ 700 ਦੀ। ਇਹ ਉਰੇ ਆ ਹੈਗੇ 700 ਦੀ। ਇਹ ਹੈਗੇ 200 ਦੀਆਂ। ਇਹ ਹੈਗੇ 200 ਦੀ। 22 ਨੰਬਰ ਫਾਟਕ।